ਇਹ
ਇਹ ਸਾਡੇ ਕੋਲ ਅੱਠ ਸੌ ਰੁਪਏ ਜੀ ਜੋੜਾ, ਵਿੱਚ ਹੀ ਬੱਲਬ, ਐਲਈਡੀ ਬੱਲਬ ਪਾਵਾਂਗੇ ਗਾਰੰਟੀ ਵਾਲਾ।
ਵਿੱਚ ਹੀ ਬਲਬ, ਠੀਕ ਹੈ,
ਬਾਜ਼ਾਰ 'ਚ ਬਵੰਜਾ ਤਰਵੰਜਾ ਸੌ ਰੇਟ ਹੈ, ਸਾਢੇ ਉਣੰਜਾ ਸੌ ਚ ਦੇਵਾਂਗੇ ਤੁਹਾਨੂੰ।
ਆਰਾਮ ਨਾਲ ਜੀ। ਸਾਢੇ ਉਣੰਜਾ ਸੌ ਚ।
ਬਾਜ਼ਾਰ 'ਚ ਤੁਹਾਨੂੰ ਗਾਰੰਟੀ ਨਹੀਂ ਦਿੰਦੇ, ਇੱਕ ਸਾਲ ਦੀ ਗਾਰੰਟੀ ਦੇਵਾਂਗੇ। ਚਾਲੀ ਡਿਜ਼ਾਈਨ ਹੈ ਜੀ ਲੜੀਆਂ ਦੇ ਵਿੱਚ, ਸਵਾ ਸੌ ਫੁੱਟ ਦੀ ਲੜੀ ਤੁਹਾਨੂੰ ਸਿਰਫ ਦੋ ਸੌ ਵੀਹ ਦੋ ਸੌ ਵੀਹ ਰੁਪਏ 'ਚ।
ਹਾਂਜੀ, ਪੰਜ ਹਜ਼ਾਰ ਰੁਪਏ ਦੇ ਵਿੱਚ ਵਿੱਚੇ ਲਵਾਈ, ਵਿੱਚੇ ਪਾਈਪਾਂ, ਸਾਰਾ ਕੁਝ ਤੇ ਦੋ ਸਾਲ ਦੀ ਗਾਰੰਟੀ ਸਰਵਿਸ ਵਾਲੀ, ਘਰੇ ਵੀ ਪਹੁੰਚ ਹੋ ਜੂ।
ਘਰੇ ਵੀ ਪਹੁੰਚ ਕਰ ਦਿਆਂਗੇ।
ਮੈਂ ਹਾਂਜੀ ਹਾਂਜੀ,
ਹੋ ਘਰਾਂ ਦੀ ਜਗ੍ਹਾ ਹੁੰਦੀ ਨਹੀਂ ਜੀ, ਉਹਨਾਂ ਨੂੰ ਏਸੀ ਟਾਈਪ ਦੇ ਗੀਜ਼ਰ ਲੱਗ ਜੂਗਾ ਇਹ, ਜਿਵੇਂ ਏਸੀ ਲੱਗਿਆ ਹੁੰਦਾ।
ਠੀਕ ਹੈ, ਵੀ ਜਗ੍ਹਾ ਘੱਟ ਕੇ ਰੂ ਕੰਮ ਉਨੇ ਕਰੂਗਾ।
ਹਾਂ, ਤਿੰਨ ਸਾਲ ਸੱਤ ਸਾਲ ਗਾਰੰਟੀ ਹੈ।
ਠੀਕ ਹੈ, ਹਾਂਜੀ, ਬਾਈ ਸੌ ਬਾਹਠ ਦਾ,
ਬਾਈ ਸੌ ਵਾਟ ਦਾ ਇਹਨੂੰ ਤੁਸੀਂ ਪਲੱਗ 'ਚ ਪਾਓ, ਜਿਹੜਾ ਤੁਹਾਡੇ ਘਰੇ ਭਾਂਡਾ ਪਿਆ ਉਹੀ ਚਲਾਓ, ਕੋਈ ਮਾਰਜਨ ਨਹੀਂ।
ਠੀਕ ਹੈ। ਤੇ ਪੰਜਾਹ ਪਰਸੈਂਟ ਹੀ ਉੱਡ ਗਿਆ ਜੇ ਗੱਲ ਕਰੀਏ ਯਾਰ, ਇੱਕੀ ਸੌ ਰੁਪਏ ਦਾ ਲੈ ਜਾਓ, ਸਾਢੇ ਇੱਕੀ ਸੌ ਦਾ
ਹਾਂਜੀ ਹਾਂਜੀ, ਸਾਢੇ ਇੱਕੀ ਸੌ ਰੁਪਏ ਦੇ ਵਿੱਚ ਦੇਵਾਂਗੇ। ਸੁਜਾਤਾ ਕੰਪਨੀ ਦਾ ਜੀ ਹੈਂਡ ਬਲੈਂਡਰ, ਐ ਮੰਨੋ ਵੀ ਇਹ ਖਰਾਬ ਹੀ ਨਾ ਜੰਦੇ ਲੱਗ ਜਾਂਦੇ।
ਹੈਂਡ ਬਲੈਂਡਰ। ਜਾਟਾ ਕੰਪਨੀ ਦਾ ਜੂਸਰ ਲੈ ਜਾਓ ਸੋਲਾਂ ਸੌ ਰੁਪਏ ਦੇ ਵਿੱਚ।
ਕੋਈ ਤਰਵੰਜਾ ਸੌ ਪਚਵੰਜਾ ਸੌ ਲਾਉਣ ਦੀ ਲੋੜ ਨਹੀਂ, ਸੋਲਾਂ ਸੌ ਚ ਤੰਦੂਰੀ ਆਈਟਮਾਂ ਖਾਣੀ ਹੈ, ਆਹ ਤੰਦੂਰੀ ਵਾਸਤੇ ਆਈਟਮ ਆ ਗਈ।
ਹਾਂਜੀ, ਠੀਕ।
ਚਾਰਜਿੰਗ ਟਿਫਨ
ਟਿਫਨ ਬਾਕਸ ਚੀਜ਼ਾਂ ਤੁਸੀਂ ਮਿੱਤਰੋ ਕੈਫੇ ਤੇ ਜਾ ਕੇ ਖਾਂਦੇ ਹੋ ਨਾ, ਉਹ ਤੁਸੀਂ ਘਰੇ ਤਿਆਰ ਕਰ ਸਕਦੇ ਹੋ ਆਪਦੀਆਂ, ਜਿਵੇਂ ਫਰਾਈਆਂ ਫਰੂੰਗਾਂ ਜੀਆਂ ਨੇ। ਏਅਰ ਫਰਾਇਰ ਦੀ ਵੈਰਾਈਟੀ ਬਹੁਤ ਆ ਬਾਈ ਕੋਲ।
ਸਾਡੇ ਕੋਲ ਤੁਸੀਂ ਕੰਪਨੀ ਮੰਗੋ ਤਾਰ ਦੀ ਕਿਹੜੀ ਲੈਣੀ ਹੈ, ਹੈਵਲ, ਪੋਲੀਕੈਬ, ਕੇ ਈ ਆਈ, ਆਰ ਆਰ, ਤੁਸੀਂ ਜਿਹੜਾ ਮਰਜ਼ੀ ਤਾਰ ਦਾ ਬ੍ਰਾਂਡ ਮੰਗੋ, ਤੁਹਾਨੂੰ ਅਸੀਂ ਤਾਰ ਦੇਵਾਂਗੇ।
ਹਾਂਜੀ, ਠੀਕ ਹੈ,
ਸਾਡੇ ਕੋਲ ਤੁਸੀਂ ਹੋਲਸੇਲ ਰੇਟ ਲਓ, ਪੁਰਾਣੀ ਲਿਸਟ ਤੇ ਮਾਲ ਲੈ ਲਓ ਸਾਤੋਂ, ਹੋਰ ਛੱਡੋ, ਨਵੀਆਂ ਲਿਸਟਾਂ ਆ ਗਈਆਂ, ਪੁਰਾਣੀ ਤੇ ਲੈ ਜਾਓ।
ਠੀਕ ਹੈ, ਠੀਕ ਹੈ, ਪੁਰਾਣੀ ਲਿਸਟ ਤੇ ਲੈ ਜਾਓ।
ਅਸੀਂ ਤੁਹਾਨੂੰ ਊਂ ਹੀ ਸਸਤਾ ਦੇਵਾਂਗੇ ਕੰਪਨੀ ਦਾ ਮਾਲ।
ਠੀਕ ਹੈ,
ਜੇ ਕੰਪਨੀਆਂ ਸਾਨੂੰ ਪੰਤਾਲੀ ਪਰਸੈਂਟ ਲੈਸ ਆਉਂਦਾ, ਪੰਜਾਹ ਆਉਂਦਾ, ਅਸੀਂ ਤੁਹਾਨੂੰ ਪੂਰਾ ਕੱਟਾਂਗੇ, ਇੱਕ ਦੋ ਪਰਸੈਂਟ ਹੀ ਰੱਖਣਾ ਸੀ।
ਹਾਂਜੀ,
ਇਹਦੇ ਘਰੇ ਸਾਰੀ ਉਮਰ ਮਾਲ ਲੱਗਣਾ ਹੁੰਦਾ, ਮੈਂ ਲਵਾ ਦਿਆਂ ਦੇਸੀ ਮਾਲ, ਮੇਰੇ ਕੰਪਨੀ ਦਾ ਮਾਲ ਲਓ।
ਸਹੀ, ਠੀਕ ਹੈ,
ਆਹ ਨਿਗਾਹ ਮਾਰੋ, ਸੁੱਚਾ ਬੱਤੀ ਕੰਪਨੀ ਪੋਲੀਕੈਬ ਬ੍ਰਾਂਡ ਆ ਸਾਡੇ ਕੋਲ ਜੀ।
ਠੀਕ ਹੈ। ਤੋਂ ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਸ਼ਿਵ ਸ਼ਕਤੀ ਇਰੈਕਸ਼ਨ ਕੰਪਨੀ ਤਪਾ ਮੰਡੀ ਦੇ ਵਿੱਚ। ਥੋੜਾ ਜਿਹਾ ਅੱਗੇ ਆ ਜੀ ਤੇ ਬਾਜ਼ਾਰ ਦਿਖਾ ਦੇ। ਮੇਨ ਬਾਜ਼ਾਰ ਦੇ ਵਿੱਚ ਵੀਰਾਂ ਦੀ ਸ਼ੌਪ ਆ ਤੇ ਸਾਰਾ ਕੁਝ ਹੀ ਵੀਰਾਂ ਤੋਂ ਮਿਲਦਾ। ਤੇ ਜਿਵੇਂ ਕਿ ਜੀ ਇਹ ਬਿਜਲੀ ਦਾ ਸਮਾਨ ਯਾਰ ਜਿਹੜਾ ਤੁਹਾਨੂੰ ਕਿਤੋਂ ਵੀ ਨਾ ਨਾ ਮਿਲਿਆ, ਜਿਵੇਂ ਕਦੀ ਵਿੱਚ ਕੋਈ ਲੈਦੀਆਂ ਜਾਂ ਆਈਟਮਾਂ ਹੁੰਦੀਆਂ ਜਿਹੜੀਆਂ ਕਿਤੋਂ ਨਹੀਂ ਮਿਲਦੀਆਂ, ਤੁਹਾਨੂੰ ਉਹ ਸਾਰੀਆਂ ਵੈਰਾਈਟੀਆਂ ਇੱਥੋਂ ਮਿਲਣਗੀਆਂ। ਜਿਵੇਂ ਆਪਾਂ ਪੰਸਾਰੀ ਦੀ ਦੁਕਾਨ ਤੇ ਜਾ ਕੇ ਚੀਜ਼ਾਂ ਮੰਗਦੇ ਹੁੰਦੇ ਆ ਵੀ ਆਹ ਚੀਜ਼ ਯਾਰ ਉਸੇ ਦੀ ਮਿਲੂ, ਉਹ ਕੰਮ ਆ ਬਿਜਲੀ ਦਾ ਯਾਰ ਤੁਸੀਂ ਚੀਜ਼ ਜਿਹੜੀ ਮਰਜ਼ੀ ਲੈ ਜਿਓ ਤੇ ਇੱਕੇ ਜਗ੍ਹਾ ਦੇ ਉੱਤੇ ਤੁਹਾਨੂੰ ਮਿਲ ਜੂ। ਤੇ ਨਾਲ ਆਪਣੇ ਬਾਈ ਹਰੀਸ਼। ਸਤਿ ਸ਼੍ਰੀ ਅਕਾਲ ਹਰੀਸ਼ ਜੀ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਹੋਰ ਤਾਂ ਦੀਵਾਲੀ ਦੀਆਂ ਮੁਬਾਰਕਾਂ ਸਾਰੇ ਮੇਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਦੀਵਾਲੀ ਦੀਆਂ ਮੁਬਾਰਕਾਂ ਬਹੁਤ ਬਹੁਤ ਜੀ ਤੁਹਾਨੂੰ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੇਜ ਤੇ ਸਵਾਗਤ ਆ। ਜਿਵੇਂ ਗੱਲ ਕਰੀਏ ਬਾਜ਼ਾਰ ਬਾਹਰਲੇ ਪਾਸੇ ਵਾਲਾ ਵੀ ਭਰਿਆ ਪਿਆ ਤੇ ਬਾਜ਼ਾਰ ਵਾਂਗੂ ਦੁਕਾਨ ਵੀ ਸਾਰੀ ਭਰੀ ਪਈ ਆ। ਤੇ ਹੁਣ ਹਰੀਸ਼ ਜੀ ਇੱਧਰ ਆ ਜਾਓ ਕਿਰਾਂ, ਜਿਹੜੀਆਂ ਆਹ ਲੈਦੀਆਂ ਆ ਚੀਜ਼ਾਂ ਨੇ, ਆਪਾਂ ਇਹਨਾਂ ਤੋਂ ਵੀਡੀਓ ਸਟਾਰਟ ਕਰਾਂਗੇ। ਇਹ ਉਹ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਮਿੱਤਰੋ ਆਮ ਨਾਰਮਲ ਦੁਕਾਨ ਤੋਂ ਨਹੀਂ ਮਿਲਦੀਆਂ ਤੇ ਇਹਨਾਂ ਕੋਲੋਂ ਮਿਲਣਗੀਆਂ।
ਇਹ ਸਾ ਸਾਡੇ ਕੋਲ ਤੁਸੀਂ ਐ ਮੰਨੋ ਵੀ ਦੀਵਾਲੀ ਤੇ ਕਿਸੇ ਨੇ ਗਿਫਟ ਦੇਣਾ ਹੈ, ਘਰ ਵਾਸਤੇ ਕੋਈ ਚੀਜ਼ ਵਰਤਣੀ ਹੈ, ਸਾਡੇ ਕੋਲ ਟੋਟਲ ਆਈਟਮਾਂ ਆ ਗਈਆਂ।
ਹਾਂਜੀ ਹਾਂਜੀ,
ਜਿਵੇਂ ਆਪਣੇ ਆ ਗਏ ਜੀ ਸ਼ੇਕਰ ਆ ਗਏ ਜੀ, ਸ਼ੇਕਰ ਜਿੰਮ ਵਾਲੇ ਮੁੰਡੇ ਵਰਤਦੇ ਆ ਜੀ, ਘਰਾਂ 'ਚ ਵੀ ਵਰਤੇ ਜਾਂਦੇ ਆ ਸ਼ੇਕ ਇਹਦੇ।
ਸ਼ੇਕਰ ਆ ਗਏ ਜੀ। ਹਾਂਜੀ ਹਾਂਜੀ, ਘਰਾਂ 'ਚ ਵੀ ਵਰਤੇ ਜਾਂਦੇ ਆ, ਸ਼ੇਕਰ ਮਿਲ ਜਾਣਗੇ।
ਹਾਂਜੀ,
ਜਿਵੇਂ ਜਿੰਮ ਵਾਲੇ ਮੁੰਡੇ ਆ ਕੀ ਕੋਈ ਨਾ ਕੋਈ ਚੀਜ਼ ਸੇਕ ਕਰਕੇ ਜਾਂ ਪ੍ਰੋਟੀਨ ਵਗੈਰਾ ਮਿਕਸ ਕਰਕੇ ਆਪਦਾ ਪੀਣਾ ਹੁੰਦਾ ਤਾਂ ਨਿੱਕੀ ਜਿਹੀ ਚੀਜ਼ ਆ ਯਾਰ, ਚੁੱਪ ਕਰਕੇ ਲੈ ਕੇ ਜਾਓ, ਨਾਲ ਆਪਦਾ ਵਰਤੋ।
ਜਿਵੇਂ ਸਾਡੇ ਕੋਲ ਮਲਟੀ ਇਲੈਕਟ੍ਰਿਕ ਪੈਨ ਬੋਲਦੇ ਆ ਜੀ ਇਹਨੂੰ, ਇਹ ਪੈਨ ਹੈ ਜੀ, ਇਲੈਕਟ੍ਰਿਕ ਪੈਨ ਆ, ਆਪਾਂ ਨੂੰ ਗੈਸ ਤੇ ਰੱਖਣ ਦੀ ਲੋੜ ਨਹੀਂ, ਐਂ ਬਣ ਜਾਂਦਾ ਪਲੱਗ 'ਚ ਪਾ ਕੇ ਕੋਈ ਚੀਜ਼ ਬਣਾਉਣੀ ਹੈ।
ਹਾਂਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਆਹ ਆ ਗਏ ਆਪਣੇ ਕੋਲ ਚਾਰਜਿੰਗ ਚਾਰਜਿੰਗ ਟਿਫਨ
ਜਿਵੇਂ ਕਿ ਟਿਫਨ ਬਾਕਸ ਆ ਤੇ ਚਾਰਜਿੰਗ ਵਾਲੇ ਆ। ਜਿਵੇਂ ਤੁਸੀਂ ਖਾਣਾ ਆਪਦਾ ਲੈ ਗਏ, ਚਾਹੇ ਕੋਈ ਬੰਦਾ ਸਕੂਲ 'ਚ ਕੋਈ ਬੱਚਾ ਪੜ੍ਹਦਾ ਯਾਰ, ਚਾਹੇ ਕੋਈ ਬੰਦਾ ਆਪਦਾ ਆਫਿਸ 'ਚ ਜਾਂਦਾ, ਉਹਦਾ ਖਾਣਾ ਪੀਣ ਵਾਲੇ ਜਿਵੇਂ ਕੋਈ ਵੀ ਵੈਰਾਈਟੀ ਆ ਠੰਡੀ ਹੋ ਜਾਂਦੀ ਆ, ਗਰਮੀ ਰਹੂ ਇਹਦੇ 'ਚ।
ਪਲੱਗ ਚ ਪਾਓ, ਗਰਮ ਹੋ ਜੂ, ਵੀਹ ਮਿੰਟਾਂ ਦਸ ਮਿੰਟਾਂ ਦੇ ਵਿੱਚ ਤਿਆਰ ਹੋ ਜੂ ਦੁਬਾਰੇ।
ਠੀਕ ਹੈ, ਦਸ ਮਿੰਟ ਪਹਿਲਾਂ ਦੁਬਾਰੇ ਜਿਵੇਂ ਕਿ ਆਪਦੀ ਗਰਮ ਕਰ ਲਓ।
ਹਾਂ, ਗਰਮ ਕਰ ਲਓ ਜੀ।
ਠੀਕ ਹੈ, ਇਹ ਵੈਰਾਈਟੀ ਵੀ ਨਹੀਂ ਮਿਲਦੀ ਉਦੋਂ।
ਜੇ ਸਾਡੇ ਕੋਲ ਏਅਰ ਫਰਾਇਰ ਦੇਖੋ ਜੀ, ਹੈਵਲ ਕੰਪਨੀ ਦੇ ਹੈ।
ਹਾਂਜੀ, ਏਅਰ ਫਰਾਇਰ।
ਹਾਂਜੀ, ਏਅਰ ਫਰਾਇਰ ਹੈ।
ਹਾਂਜੀ,
ਇਹਨਾਂ ਵਿੱਚ ਸਾਡੇ ਕੋਲ ਫਰੈਂਡਸ ਕੰਪਨੀ ਏਅਰ ਫਰਾਇਰ ਜੀ, ਸਾਰੀਆਂ ਕੰਪਨੀਆਂ ਦੇ ਹੈਗੇ ਆ।
ਠੀਕ ਹੈ।
ਇੱਕ
ਇਹ ਵੈਰਾਈਟੀਆਂ ਦੇ ਕੰਮ ਉਹ ਆ, ਜਿਹੜੀਆਂ ਚੀਜ਼ਾਂ ਤੁਸੀਂ ਮਿੱਤਰੋ ਕੈਫੇ ਤੇ ਜਾ ਕੇ ਖਾਂਦੇ ਹੋ ਨਾ, ਉਹ ਤੁਸੀਂ ਘਰੇ ਤਿਆਰ ਕਰ ਸਕਦੇ ਹੋ ਆਪਦੀਆਂ, ਜਿਵੇਂ ਫਰਾਈਆਂ ਫਰੂੰਗਾਂ ਜੀਆਂ ਨੇ। ਏਅਰ ਫਰਾਇਰ ਦੀ ਵੈਰਾਈਟੀ ਬਹੁਤ ਆ ਬਾਈ ਕੋਲ।
ਗ੍ਰਿਲ ਸੈਂਡਵਿਚ ਦੇਖੋ ਜੀ, ਜੇ ਆਪਾਂ ਬਰਗਰ ਕੈਫੇ ਖਾਂਦੇ ਆ, ਕਿਸੇ ਦੇ ਕੈਫੇ ਤੇ ਖਾਂਦੇ ਆ, ਉਹ ਤੋਂ ਡੇਢ ਡੇਢ ਸੌ ਰੁਪਏ ਮਿਲਦਾ, ਘਰੇ ਦਸ ਵੀਹ ਰੁਪਈਆਂ 'ਚ ਵਧੀਆ ਤਿਆਰ ਹੋ ਵਧੀਆ।
ਠੀਕ ਹੈ, ਹਾਂਜੀ, ਠੀਕ ਹੈ। ਸੈਂਡਵਿਚ ਮੇਕਰ ਦਸ ਵੀਹ ਰੁਪਈਆਂ ਦੇ ਵਿੱਚ ਸੈਂਡਵਿਚ ਬਣਾਓ, ਆਪਦਾ ਖਾਓ।
ਹਾਂ
ਤੇ ਮੈਨੂੰ ਐਂ ਦੱਸ ਬਈ ਹਰੀਸ਼ ਜੀ, ਸਾਰੀ ਚੀਜ਼ ਵਧੀਆ ਕੁਆਲਿਟੀ ਦੀ ਆ, ਗਾਰੰਟੀ ਵਾਰੰਟੀ ਵਾਲਾ ਸਮਾਨ ਆ ਸਾਰਾ?
ਹਾਂਜੀ, ਇਹਦੀ ਸਰ ਇੱਕ ਸਾਲ ਦੀ ਫੁੱਲ ਗਾਰੰਟੀ, ਬਿੱਲ ਕੱਟ ਕੇ ਦੇਵਾਂਗੇ ਅਸੀਂ, ਗਾਰੰਟੀ ਕਾਰਡ ਭਰ ਕੇ ਆਨਲਾਈਨ ਘਰੇ ਗਾਰੰਟੀ ਦਵਾਵਾਂਗੇ, ਘਰੇ ਬੈਠੇ ਸਰਵਿਸ ਮਿਲੂ।
ਠੀਕ ਹੈ, ਆਨਲਾਈਨ ਘਰੇ ਗਾਰੰਟੀ ਮਿਲ ਜੂ।
ਦੇਖੋ ਆ ਰੋਟੀ ਮੇਕਰ ਆ ਗਿਆ ਜੀ,
ਠੀਕ ਹੈ, ਰੋਟੀ ਮੇਕਰ, ਜਿਵੇਂ ਕਈ ਵਾਰੀ ਬੰਦਾ ਇਕੱਲਾ ਕੋਈ ਜੌਬ ਕਰਦਾ ਯਾਰ ਚੰਡੀਗੜ੍ਹ ਵਗੈਰਾ।
ਕੱਲਾ ਰੋਟੀ ਦਾ ਪੇੜੀ ਬਣਾ ਕੇ ਰੱਖਣਾ ਜੀ, ਚੀਜ਼ ਤਿਆਰ, ਰੋਟੀ ਤਿਆਰ, ਰੋਟੀ ਬਾਹਰ ਆ ਜੂ।
ਠੀਕ ਹੈ, ਚੀਜ਼ ਤਿਆਰ, ਜਿਵੇਂ ਕਰੀਏ ਚਾਕਲੇ ਵਾਲਾ ਤੇ ਜਿਵੇਂ ਕਿ ਗੈਸ ਵਾਲਾ, ਤਵੇ ਵਾਲਾ, ਤਿੰਨੇ ਚਾਰੇ ਕੰਮ ਇਹਨੇ ਇਕੱਲੇ ਨਹੀਂ ਕਰਨੇ ਆ।
ਫਿਰ ਕਾਹ ਦੇਖੋ ਜੀ, ਵੈਕਿਊਮ ਕਲੀਨਰ ਆ ਗਿਆ।
ਹਾਂਜੀ,
ਗੱਡੀਆਂ ਵਿੱਚ ਲੋੜ ਪੈਂਦੀ ਹੈ, ਘਰਾਂ ਕੋਠੀਆਂ 'ਚ ਲੋੜ ਪੈਂਦੀ ਹੈ।
ਠੀਕ ਹੈ, ਵੱਡੇ ਛੋਟੇ ਸਾਰੇ ਮਿਲ ਜਾਣਗੇ।
ਘਰਾਂ ਦੇ ਵਿੱਚ ਕੋਈ ਸਫਾਈ ਕਰਨੀ ਆਪਾਂ, ਤੁਸੀਂ ਆਟੋਮੈਟਿਕ ਆਪਣਾ ਡੱਗੀ ਲੱਗੀ ਰੋੜੀ ਜਾਓ ਇਹਨੂੰ, ਐ ਮਾਰੀ ਜਾਓ, ਨਾਲ ਦੀਆਂ ਸਾਰਾ ਰੇਤਾ ਵਿੱਚ।
ਹਾਂਜੀ ਹਾਂਜੀ, ਰੇਤਾ ਵਿੱਚ ਇਧਰ ਦੋ ਬਾਈ ਸੌ ਬਾਹਠ ਦਾ, ਦੋ ਹਜ਼ਾਰ ਬਾਹਠ ਦੇ ਵੀ ਮਿਲ ਜਾਣਗੇ ਹੇਠਾਂ ਦੋ ਹਜ਼ਾਰ ਬਾਹਠ ਦਾ।
ਹਾਂ, ਇੱਕ ਆਹ ਨਵਾਂ ਮਾਡਲ ਆਇਆ ਜੀ ਇਹਨਾਂ ਦਾ, ਇਹ ਵੀ ਵੈਕਿਊਮ ਕਲੀਨਰ ਹੈ।
ਹਾਂਜੀ, ਠੀਕ ਹੈ,
ਹਾਂ, ਜਿਵੇਂ ਕਿਸੇ ਨੇ ਤੰਦੂਰੀ ਆਈਟਮਾਂ ਖਾਣੀ ਹੈ, ਆਹ ਤੰਦੂਰੀ ਵਾਸਤੇ ਆਈਟਮ ਆ ਗਈ, ਤੰਦੂਰੀ ਆਈਟਮ।
ਹਾਂਜੀ, ਠੀਕ ਹੈ,
ਆਹ ਦੇਖੋ ਤੁਸੀਂ, ਇੱਕ ਆਹ ਮਲਟੀ ਫਰਾਈ ਏਅਰ ਫਰਾਈ ਹੈ, ਨਵਾਂ ਮਾਡਲ ਆਇਆ ਸਰ।
ਠੀਕ ਹੈ।
ਸਾਡੇ ਕੋਲ ਆਈਟਮਾਂ ਤੁਸੀਂ ਐ ਮੰਨੋ ਇਹ ਤਾਂ ਕੁਝ ਵੀ ਨਹੀਂ, ਹੋਰ ਆਈਟਮਾਂ ਬਹੁਤ ਨੇ।
ਵੈਰਾਈਟੀਆਂ ਜਿਵੇਂ ਕਿ ਹਜੇ ਤਾਂ ਦੁਕਾਨ ਦੇ ਆਪਾਂ ਫਰੰਟ ਤੇ ਖੜੇ ਆ, ਇੱਥੇ ਹੀ ਬੜਾ ਕੁਝ ਪਿਆ ਬਾਈ ਦਾ ਰੱਖਿਆ। ਜਿਵੇਂ ਜਿਵੇਂ ਆਪਾਂ ਅੱਗੇ ਚੱਲੀ ਜਾਵਾਂਗੇ, ਆਹ ਚੀਜ਼ਾਂ ਆਫਰ ਵਾਲੀਆਂ ਨੇ ਦੀਵਾਲੀ ਵੇਲੇ ਮਿੱਤਰੋ, ਲਾਹਾ ਲੈ ਲਓ ਜਿਹੜੇ ਵੀਰਾਂ ਨੇ ਲੈਣੇ ਆ।
ਆ ਜਾਓ ਜੀ, ਇਹਦਾ ਅਸੀਂ ਦੀਵਾਲੀ ਦੇ ਰੇਟ ਮੁਫਤ ਹੀ ਕਰਤੇ ਆ ਮੰਨ ਲਓ।
ਠੀਕ ਹੈ, ਤੇ ਆਹ ਹੁਣ ਜਿਹੜਾ ਐਡੈਕਸ਼ਨ ਆ ਗਿਆ, ਜਿਵੇਂ ਤੁਸੀਂ ਬਾਜ਼ਾਰ ਦੇ ਵਿੱਚ ਜਾਓਗੇ ਤੁਹਾਨੂੰ ਲੈਦੇ ਯਾਰ ਇਹਦਾ ਲੈਣੀ ਪਊ, ਨਾਲ ਤੁਹਾਨੂੰ ਇਹਦੇ ਭਾਂਡੇ ਲੈਣੇ ਪੈਣਗੇ, ਇਹਦੇ ਵਾਸਤੇ ਲੋੜ ਨਹੀਂ।
ਨਹੀਂ ਜੀ, ਇਹਦੇ ਵਾਸਤੇ ਕੋਈ ਭਾਂਡੇ ਲੈਣ ਦੀ ਲੋੜ ਨਹੀਂ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਬਾਈ ਸੌ ਬਾਹਠ ਦਾ।
ਇਹ ਸਟੀਲ ਦਾ ਮਾਡਲ ਹੈ ਜੀ, ਬਾਈ ਸੌ ਵਾਟ ਦਾ। ਇਹਨੂੰ ਤੁਸੀਂ ਪਲੱਗ 'ਚ ਪਾਓ, ਜਿਹੜਾ ਤੁਹਾਡੇ ਘਰੇ ਭਾਂਡਾ ਪਿਆ ਉਹੀ ਚਲਾਓ।
ਠੀਕ ਹੈ, ਤੇ ਹਰੀਸ਼ ਜੀ ਹੁਣ ਜਿਹਦੇ ਐਮ ਆਰ ਪੀ ਦੀ ਗੱਲ ਕਰੀਏ, ਇੱਧਰ ਚਾਰ ਹਜ਼ਾਰ ਕੁਛ ਆ ਇਹਦਾ, ਇਹ ਕਿੰਨੇ ਦਾ?
ਇਹਦਾ ਰੇਟ ਜੀ ਅਸੀਂ ਵੇਚਦੇ ਜੀ ਅਠਾਈ ਸੌ ਰੁਪਏ ਪਹਿਲਾਂ, ਅੱਜ ਤੁਹਾਨੂੰ ਸਾਢੇ ਇੱਕੀ ਸੌ ਦੇਵਾਂਗੇ ਰੇਟ ਟੂ ਰੇਟ, ਕੋਈ ਮਾਰਜਨ ਨਹੀਂ।
ਅਠਾਈ ਸੌ ਰੁਪਏ ਦਾ, ਪੰਜਾਹ ਪਰਸੈਂਟ ਹੀ ਉੱਡ ਗਿਆ ਜੇ ਗੱਲ ਕਰੀਏ ਯਾਰ, ਇੱਕੀ ਸੌ ਰੁਪਏ ਦਾ ਲੈ ਜਾਓ, ਸਾਢੇ ਇੱਕੀ ਸੌ ਦਾ।
ਹਾਂਜੀ ਹਾਂਜੀ, ਸਾਢੇ ਇੱਕੀ ਸੌ ਰੁਪਏ ਦੇ ਵਿੱਚ ਦੇਵਾਂਗੇ ਤੁਹਾਨੂੰ।
ਠੀਕ ਹੈ, ਉਸ ਤੋਂ ਬਾਅਦ ਦੇ ਵਿੱਚ ਹਾਂਜੀ
ਇੱਕ ਆ ਜੂਸਰ ਜੂਸਰ ਕੱਢਿਆ ਜੀ ਕੰਪਨੀ ਨੇ, ਸੁਜਾਤਾ ਨੇ।
ਹਾਂਜੀ
ਇਹ ਜਿਹੜੇ ਜੂਸ ਆਪਾਂ ਪਹਿਲਾਂ ਪੀਂਦੇ ਆ, ਉਹਦੇ ਵਿੱਚ ਮਿਕਸ ਜੂਸ ਹੁੰਦਾ, ਵਿੱਚ ਹੀ ਬੀ ਆ ਜਾਂਦਾ, ਵਿੱਚ ਹੀ ਗੁੱਦਾ ਆ ਜਾਂਦਾ, ਉਹਦਾ ਟੇਸਟ ਬਣਦਾ ਨਹੀਂ।
ਹਾਂਜੀ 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 ਹਾਂਜੀ, ਬਣਦਾ ਨਹੀਂ।
ਇਹ ਨੈਚੁਰਲ ਜੂਸ ਬਣਾਓ ਜੀ, ਨੈਚੁਰਲ।
ਠੀਕ ਹੈ, ਜੇ ਪਿਓਰ ਜੂਸ ਪੀਣਾ ਤਾਂ ਯਾਰ ਇਹ ਲੈ ਜਾਓ ਬਿਨਾਂ ਬੀਆਂ ਤੋਂ।
ਇਹਨੂੰ ਕੱਟ ਕੇ ਫੜੀ ਵਿੱਚ ਰੱਖੋ, ਹਾਂ, ਬਿਨਾਂ ਬੀਆਂ ਤੋਂ। ਰੇਟ ਸੁਣ ਲਓ ਇਹਦਾ, ਸਿਰਫ ਸੋਲਾਂ ਸੌ ਰੁਪਏ ਚ, ਸੁਜਾਤਾ ਕੰਪਨੀ ਦਾ।
ਹਾਂਜੀ, ਸੋਲਾਂ ਸੌ ਰੁਪਏ ਦੇ ਵਿੱਚ ਸੁਜਾਤਾ ਕੰਪਨੀ ਦਾ ਜੂਸਰ ਲੈ ਜਾਓ ਸੋਲਾਂ ਸੌ ਰੁਪਏ ਦੇ ਵਿੱਚ।
ਕੋਈ ਤਰਵੰਜਾ ਸੌ ਪਚਵੰਜਾ ਸੌ ਲਾਉਣ ਦੀ ਲੋੜ ਨਹੀਂ, ਤੇ ਸੋਲਾਂ ਸੌ ਚ ਤੁਹਾਨੂੰ ਵੀ।
ਤੇ ਇਹਦਾ ਭਾਰੀ ਜੀ ਜੇ ਗੱਲ ਕਰੀਏ ਆ ਯਾਰ, ਸੁਜਾਤਾ ਕੰਪਨੀ ਦੇ ਜੂਸਰ ਇੰਨੇ ਕੁ ਚੱਲਦੇ ਆ, ਤੁਸੀਂ ਕਿਸੇ ਮਰਜ਼ੀ ਜੂਸ ਵਾਲੇ ਕੋਲ ਵਗ ਜਿਓ, ਸੁਜਾਤਾ ਦਾ ਉਹਦੇ ਕੋਲ ਹੋਊਗਾ ਹੀ ਹੋਊਗਾ।
ਜਿਹੜੀ ਕੁਆਲਿਟੀ ਜੂਸ ਦੀ ਜਿਹੜੀ ਪੀ ਲਈ, ਮੁੜ ਕੇ ਭੁੱਲ ਜਾਣਗੇ ਉਹ ਪੀਣੀ।
ਹਾਂਜੀ, ਇਹ ਜੂਸਾਂ ਦੇ ਵਿੱਚ ਤਾਂ ਬ੍ਰਾਂਡ ਹੀ ਆ ਜਮਾ।
ਹਾਂ, ਇੱਕ ਹੋਰ ਦੇਖੋ ਜੀ, ਅੱਜ ਮੱਖੀ ਮੱਛਰ ਤੋਂ ਆਪਾਂ ਬਹੁਤ ਪਰੇਸ਼ਾਨ ਆ।
ਹਾਂਜੀ,
ਤੁਸੀਂ ਘਰੇ ਲਾ ਦਿਓ ਇਹਨੂੰ ਜਾ ਕੇ, ਸਿਰਫ ਇਹਨੇ ਵੀਹ ਵਾਟ ਲਾਈਟ ਖਾਣੀ ਹੈ।
ਹਾਂਜੀ, ਵੀਹ ਵਾਟ,
ਠੀਕ ਹੈ, ਜਿੰਨਾ ਮੱਖੀ ਮੱਛਰ ਦਾ ਵਿੱਚ ਆ ਜੂ ਇਹਦੇ ਆਟੋਮੈਟਿਕ ਮਰ ਸਾਰਾ ਛੁਟਕਾਰਾ ਹੈ।
ਠੀਕ ਹੈ। ਕਿੰਨੇ ਦਾ ਜੀ ਇਹ?
ਨਾਲੇ ਕੰਪਨੀ ਦਾ ਮਾਲ ਹੋਊਗਾ, ਕੋਈ ਲੋਕਲ ਨਹੀਂ, ਕੋਈ ਬਰਨਾਲੇ ਬਠਿੰਡੇ ਲੁਧਿਆਣੇ ਦਾ ਬਣਿਆ ਵੀ ਨਹੀਂ, ਇਹ ਕੰਪਨੀ ਦਾ ਮਾਲ ਆ, ਬ੍ਰਾਂਡ ਆ।
ਠੀਕ ਹੈ, ਠੀਕ ਹੈ। ਤਾਂ ਇਹ ਕਿੰਨੇ ਦਾ ਜੀ?
ਇਹ ਤੁਹਾਨੂੰ ਅਸੀਂ ਦੇ ਦੇਵਾਂਗੇ ਅਠਾਰਾਂ ਸੌ ਰੁਪਏ ਦੇ ਵਿੱਚ।
ਅਠਾਰਾਂ ਸੌ ਰੁਪਏ ਦਾ ਇਹ ਲੈ ਜਿਓ। ਤੇ ਹੁਣ ਅੱਗੇ ਆਇਆ ਕਿਰਾ ਇੱਧਰਲੇ ਪਾਸੇ, ਇਹਦੇ ਤੇ ਦੱਸੋ ਕੀ ਆਫਰ ਆ?
ਇਹ ਸਰ ਤੁਹਾਨੂੰ ਗੀਜ਼ਰ ਤੇ ਅਸੀਂ ਆਫਰ ਦੇ ਰਹੇ ਹਾਂ ਅੱਜ ਪੂਰੀ।
ਹਾਂਜੀ,
ਪੰਜ ਸਟਾਰ ਮਾਡਲ, ਗਲਾਸ ਵਾਲਾ ਮਾਡਲ,
ਗਲਾਸ ਵਾਲਾ ਮਾਡਲ ਆ, ਸਿਆਲ ਵੀ ਭੱਜੇ ਆਉਂਦੇ ਆ, ਲੋੜ ਸਾਰਿਆਂ ਨੂੰ ਹੈ ਇਹਦੀ।
ਜਿਹੜਾ ਹੁਣ ਬਾਜ਼ਾਰ ਜਿਹੜਾ ਹੁਣ ਬਾਜ਼ਾਰ ਦੇ ਵਿੱਚ ਵੇਚ ਰਹੇ ਨੇ ਪੱਚੀ ਸੌ ਰੁਪਏ ਦਾ ਗੀਜ਼ਰ, ਉਹ ਤੱਕ ਮੌਤ ਨੂੰ ਹੱਥ ਲਾਉਣਾ।
ਹਾਂਜੀ ਹਾਂਜੀ, ਠੀਕ ਹੈ,
ਅਸੀਂ ਨਹੀਂ ਕਹਿੰਦੇ ਪੱਚੀ ਸੌ ਵਾਲਾ ਗੀਜ਼ਰ ਲਾਓ, ਜੇ ਲਾਉਣਾ ਗਲਾਸ ਵਾਲਾ ਮਾਡਲ ਲਾਓ ਜੀ।
ਠੀਕ ਹੈ,
ਪੱਚੀ ਸੌ ਵਾਲਾ ਟੂਟੀਆਂ 'ਚ ਕਰੰਟ ਆ ਜਾਊਗਾ, ਮੁੜ ਕੇ ਰਿਸਕ ਆ।
ਸਹੀ ਗੱਲ ਹੈ ਜੀ।
ਇਹ ਗਲਾਸ ਵਾਲਾ ਸ਼ੌਕ ਪ੍ਰੂਫ ਹੈ ਜੀ, ਇਹ ਪੰਜ ਸਟਾਰ ਰੇਟਿੰਗ ਹੈ ਇਹਦੀ, ਪੜੋ।
ਠੀਕ ਹੈ, ਪੰਜ ਸਟਾਰ ਰੇਟਿੰਗ ਵਾਲਾ ਮਿੱਤਰੋ, ਜਿਵੇਂ ਕਿ ਇਹਦੀ ਕੁਆਲਿਟੀ ਇੱਕ ਨੰਬਰ ਹੀ ਆ।
ਔਨ ਸਰਵਿਸ ਆ, ਘਰੇ ਜਾਊ ਮਕੈਨਿਕ,
ਹਾਂਜੀ,
ਸਰਵਿਸ ਇਹਦੀ ਘਰੇ ਦੋ ਸਾਲ ਦੀ ਦਊ ਤੁਹਾਨੂੰ, ਪੰਜ ਸਾਲ ਟੈਂਕ ਦੀ ਗਾਰੰਟੀ ਇਹਦੀ।
ਦੋ ਸਾਲ ਦੀ ਸਰਵਿਸ ਆ। ਹਾਂਜੀ, ਠੀਕ ਹੈ।
ਟੈਂਕੀ ਲੀਕ ਹੋ ਗਈ, ਨਵੀਂ ਗੀਜ਼ਰ ਦਵਾਵਾਂਗੇ।
ਇਹ ਆਪਾਂ ਕਿੰਨੇ ਦਾ ਦੇਣਾ ਜੀ?
ਇਹ ਤੁਹਾਨੂੰ ਅਸੀਂ ਵੇਚਿਆ ਛੇ ਹਜ਼ਾਰ ਰੁਪਏ ਦਾ ਜੀ, ਅੱਜ ਪੰਜ ਹਜ਼ਾਰ ਚ ਵਿੱਚ ਹੀ ਲਵਾਈ, ਵਿੱਚ ਹੀ ਪਾਈਪਾਂ ਸਟੀਲ ਦੀਆਂ,
ਠੀਕ ਹੈ, ਪੰਜ ਹਜ਼ਾਰ ਰੁਪਏ ਦੇ ਵਿੱਚ ਵਿੱਚੇ ਲਵਾਈ, ਵਿੱਚੇ ਪਾਈਪਾਂ, ਸਾਰਾ ਕੁਝ ਤੇ ਦੋ ਸਾਲ ਦੀ ਗਾਰੰਟੀ ਸਰਵਿਸ ਵਾਲੀ, ਘਰੇ ਵੀ ਪਹੁੰਚ ਹੋ ਜੂ ਮਿੱਤਰੋ।
ਘਰੇ ਵੀ ਪਹੁੰਚ ਕਰ ਦਿਆਂਗੇ। ਹੋਰ
ਲਾਹਾ ਲੈ ਲਓ, ਜਿਵੇਂ ਕਿ ਜੀ ਆਫਰ ਬਹੁਤ ਮਿਲਨੇ ਨੇ।
ਆ ਜਾਓ ਜੀ।
ਤੇ ਯਾਰ ਇਹਨਾਂ ਦਾ ਟਾਈਮ ਤਾਂ ਹਰੀਸ ਗਿਆ ਏਸੀਆਂ ਦਾ, ਤੂੰ ਇਹ ਵੀ ਰੱਖੀ ਬੈਠਾ ਗਾਹਾਂ ਮੜਾ ਜਿਹਾ ਤਾਂ ਏਸੀ ਨਹੀਂ ਹੈਗਾ ਇਹ।
ਨਹੀਂ ਨਹੀਂ ਸਰ, ਨਹੀਂ ਨਹੀਂ ਸਰ, ਇਹ ਨ ਇਹ ਨਵੀਂ ਚੀਜ਼ ਆਈ ਸਰ, ਏਸੀ। ਤੁਸੀਂ ਕਹੋਗੇ ਏਸੀ ਆ, ਅਸੀਂ ਕਹਾਂਗੇ ਗੀਜ਼ਰ ਆ।
ਅੱਛਾ, ਗੀਜ਼ਰ ਆ ਇਹ।
ਜਿੰਨਾ ਹਾਂਜੀ ਹਾਂਜੀ ਇਹ ਰਿਕਾਰਡ ਕੰਪਨੀ ਦਾ ਗੀਜ਼ਰ ਆ ਜੀ।
ਠੀਕ ਹੈ, ਠੀਕ ਹੈ,
ਇਹ ਕੰਪਨੀ ਨੇ ਗੀਜ਼ਰ ਤਾਂ ਬਣਾਇਆ, ਕਿਸੇ ਕਿਸੇ ਦੇ ਘਰਾਂ 'ਚ ਜਗ੍ਹਾ ਹੁੰਦੀ ਨਹੀਂ ਸੀ, ਉਹਨਾਂ ਨੂੰ ਏਸੀ ਟਾਈਪ ਦੇ ਗੀਜ਼ਰ ਲੱਗ ਜੂਗਾ ਇਹ, ਜਿਵੇਂ ਏਸੀ ਲੱਗਿਆ ਹੁੰਦਾ।
ਹਾਂਜੀ ਹਾਂਜੀ, ਠੀਕ ਹੈ। ਵੀ ਜਗ੍ਹਾ ਘੱਟ ਕੇ ਰੂ ਕੰਮ ਉਹ ਨਹੀਂ ਕਰੂਗਾ।
ਹਾਂ, ਤਿੰਨ ਸਾਲ ਸੱਤ ਸਾਲ ਗਾਰੰਟੀ ਹੈ ਇਹਦੀ, ਆਨਲਾਈਨ ਘਰੇ ਬੈਠੇ ਲਵਾਈ।
ਠੀਕ ਹੈ, ਠੀਕ ਹੈ। ਤਿੰਨ ਸਾਲ ਰਾਡ ਦੀ ਗਾਰੰਟੀ, ਸੱਤ ਸਾਲ ਸਾਰੇ ਮਾਡਲ ਦੀ ਗਾਰੰਟੀ। ਦੇਖਣ ਨੂੰ ਐ ਲੱਗੂ ਵੀ ਤੁਸੀਂ ਬਾਥਰੂਮ 'ਚ ਏਸੀ ਲਈ ਬੈਠੇ ਹੋ।
ਆਹ ਲਓ ਜੀ, ਹੈਵਲ ਕੰਪਨੀ ਦੇ ਗੀਜ਼ਰ ਮਿਲਣਗੇ ਆਪਣੇ ਕੋਲੇ, ਹੈਵਲਸ ਓਰੀਜਨਲ ਕੰਪਨੀ ਦਾ ਮਿਲੂ ਜੀ।
ਹਾਂਜੀ ਹਾਂਜੀ, ਕੰਪਨੀ ਦੇ ਗੀਜ਼ਰ ਮਿਲਣਗੇ।
ਹਾਂ ਹਾਂ, ਆਹ ਇੱਧਰ
ਤੇ ਗੀਜ਼ਰ ਤਾਂ ਜਿਵੇਂ ਕਹੀਏ ਕੁਆਲਿਟੀ ਬਾਹਲੀ ਪਈ ਆ। ਇੱਧਰਲੇ ਪਾਸੇ ਓਰੀਐਂਟ, ਮੈਜਿਕ ਹੌਟ, ਫਰੈਂਡਸ, ਸਾਰੀ ਵੈਰਾਈਟੀ ਮਿਲ ਜੂ ਜਿਵੇਂ ਕਹੀਏ ਹਨਾ ਯਾਰ ਹਰੀਸ਼। ਜਿਵੇਂ ਤੁਸੀਂ ਘਰੋਂ ਚੱਲ ਪਏ ਵੀ ਗੀਜ਼ਰ ਆਹ ਕੰਪਨੀ ਦਾ ਲੈਣਾ, ਆਹ ਡਿਜ਼ਾਈਨ ਦਾ ਲੈਣਾ, ਘੱਟ ਜਗ੍ਹਾ ਤੇ ਫਿੱਟ ਕਰਨਾ, ਸਾਰੇ ਹੱਲ ਆ।
ਆਹ ਲਓ, ਤੁਹਾਨੂੰ ਇੱਕ ਤੋਹਫਾ ਹੋਰ ਦਿੰਦੇ ਅੱਜ, ਸੁਜਾਤਾ ਕੰਪਨੀ ਦਾ ਜੀ ਹੈਂਡ ਬਲੈਂਡਰ।
ਹਾਂਜੀ, ਹੈਂਡ ਬਲੈਂਡਰ,
ਐ ਮੰਨੋ ਵੀ ਇਹ ਖਰਾਬ ਹੀ ਨਾ ਜੰਦੇ ਲੱਗ ਜਾਂਦੇ ਆ, ਲੋਕ ਛੇ ਸੱਤ ਸੌ ਵਾਲੀ ਲੈ ਜਾਂਦੇ ਆ, ਉਹ ਛੱਡ ਦਿੰਦੇ, ਫੇਰ ਨਵੀਂ ਲੈ ਜਾਂਦੇ।
ਕਿਆ ਬਾਤ ਆ ਯਾਰ, ਇਹ ਵੀ ਕੰਪਨੀ ਦਾ। ਹਾਂਜੀ
ਇੱਕ ਵਾਰ ਪੈਸੇ ਲਾ ਲਓ ਉੱਨੀ ਸੌ ਰੁਪਏ ਦੇ ਵਿੱਚ, ਬਾਜ਼ਾਰ 'ਚ ਬਾਈ ਤੇਈ ਸੌ ਰੁਪਏ ਮਿਲੂ ਤੁਹਾਨੂੰ, ਫੁੱਲ ਗਾਰੰਟੀ, ਇੱਕ ਸਾਲ ਦੀ ਕੋਈ ਗਾਰੰਟੀ ਨਹੀਂ ਮਿਲਦੀ ਬਾਜ਼ਾਰ 'ਚ, ਇੱਕ ਸਾਲ ਦੀ ਗਾਰੰਟੀ ਨਾਲ ਨਹੀਂ ਉੱਥੇ ਜਾ ਕੇ ਸੁਜਾਤਾ
ਹਾਂਜੀ, ਉੱਨੀ ਸੌ ਰੁਪਏ ਦੇ ਵਿੱਚ ਇਹ, ਉੱਨੀ ਸੌ ਰੁਪਏ ਦੇ ਵਿੱਚ। ਸਹੀ ਗੱਲ ਆ, ਇਹਦੀ ਸਾਲ ਦੀ ਗਾਰੰਟੀ ਆ। ਤੇ ਮੈਨੂੰ ਇੱਕ ਐਂ ਦੱਸ ਹਰੀਸ਼, ਜਿਵੇਂ ਦੀਵਾਲੀ ਚੱਲ ਆ ਗਈ ਹਨਾ, ਤੇ ਆ ਇਹਨਾਂ ਦਾ ਬੜਾ ਦੌਰ ਚੱਲਦਾ, ਇਹਨਾਂ ਦੇ ਵੀ ਦੱਸ ਕੀ ਗੱਲਬਾਤ ਆਪਣੇ ਕੋਲ?
ਕੱਢੀ ਬਾਹਰ। ਹੂੰ ਸਾਡੇ ਕੋਲ ਇਹਨਾਂ ਵਿੱਚ ਚਾਲੀ ਡਿਜ਼ਾਈਨ ਆ ਜੀ ਲੜੀਆਂ ਦੇ ਵਿੱਚ, ਲੋਕਾਂ ਦੀ ਤਸੱਲੀ ਕਰਾਉਂਦੇ ਅਸੀਂ ਲੜੀਆਂ ਦੇ ਵਿੱਚ।
ਲੜੀਆਂ 'ਚ ਚਾਲੀ ਡਿਜ਼ਾਈਨ। ਠੀਕ ਹੈ,
ਸਾਡੇ ਕੋਲ ਜਿਹੀ ਚੀਜ਼ ਮੰਗੂ ਅਗਲਾ ਉਹ ਆ। ਪਟਾਕੇ ਵਾਲੀ ਲੜੀ ਪਈ, ਆਟੋਮੈਟਿਕ ਰਿਮੋਟ ਨਾਲ ਪਟਾਕੇ ਪੈਂਦੇ ਆ।
ਠੀਕ ਹੈ, ਪਟਾਕਿਆਂ ਵਾਲੀ ਲੜੀ ਮਿਲ ਜੂ ਮਿੱਤਰੋ।
ਤੁਸੀਂ ਆਹ ਦੇਖੋ, ਇਹ ਖੁੱਲ ਜਾਂਦੀ ਆਈਟਮਾਂ, ਬਹੁਤ ਸੋਹਣੀਆਂ ਆਈਟਮਾਂ।
ਚਾਲੀ ਡਿਜ਼ਾਈਨ ਨੇ ਇਧਰਲੇ ਪਾਸੇ, ਜਿਵੇਂ ਕਿ ਦਸ ਪੰਦਰਾਂ ਆਹ ਲੈਣ ਜੀ ਚਾ, ਦਸ ਪੰਦਰਾਂ ਉਹ ਲੈਣ ਜੀ ਚਾ।
ਆਹ ਦੇਖੋ ਇੱਧਰ, ਇੱਧਰ ਨਿਗਾਹ ਮਾਰ ਲਓ, ਭਰਿਆ ਹੀ ਪਿਆ, ਲੜੀ ਭਰੀ ਪਈ ਸਾਰੀ।
ਹਾਂਜੀ, ਸਾਰੀ ਲੜੀ ਭਰੀ ਪਈ ਆ।
ਹਾਂ ਦੇਖ ਲਓ, ਹੋਲਸੇਲ ਰੇਟ ਕਰਤੇ ਅਸੀਂ, ਮੁਫਤ ਵਾਂਗੂ ਲੜੀਆਂ ਰੇਟ, ਕੋਈ ਨਫੇ ਨਹੀਂ।
ਕਿਆ ਬਾਤ ਹੈ ਯਾਰ। ਠੀਕ ਹੈ, ਕੀ ਰੇਟ ਰੂਟ ਚੱਲਦਾ ਇਹਨਾਂ ਦਾ ਜੀ?
ਅਸੀਂ ਵੱਡੀ ਲੜੀ ਸਵਾ ਸੌ ਫੁੱਟ ਦੀ ਲੜੀ ਤੁਹਾਨੂੰ ਸਿਰਫ ਦੋ ਸੌ ਵੀਹ ਦੋ ਸੌ ਵੀਹ ਰੁਪਏ ਚ।
ਹਾਂਜੀ, ਦੋ ਸੌ ਵੀਹ ਰੁਪਈਆਂ ਦੇ ਵਿੱਚ ਸਵਾ ਸੌ ਫੁੱਟ ਦੀ ਲੜੀ।
ਹਾਂ, ਸੋ
ਤੇ ਬਾਕੀ ਯਾਰ ਜਦੋਂ ਤੁਸੀਂ ਵੈਰਾਈਟੀ ਇੱਥੇ ਲੈਣ ਆ ਗਏ, ਆਹ ਦੇਖੋ ਇਧਰ ਤਾਰੇ ਜੇ ਬਲਮ ਵਗੈਰਾ, ਕੁਛ ਮਰਜ਼ੀ ਲੈ ਜਾਓ ਯਾਰ।
ਤੁਹਾਨੂੰ ਬਹੁਤ ਚੀਜ਼ਾਂ ਦੇ ਆਫਰ ਦੇਣੀ ਅਸੀਂ।
ਤੇ ਹੁਣ ਜਿਵੇਂ ਜੂਸਰ ਦੀ ਗੱਲ ਚੱਲਦੀ ਸੀ, ਪਹਿਲਾਂ ਮੇੜੀਏ ਕਾਹ ਆ ਗਿਆ ਜੂਸਰ।
ਆਹ ਜੂਸਰ ਦੇਖੋ ਜੀ, ਸੁਜਾਤਾ ਕੰਪਨੀ ਦਾ, ਬਾਜ਼ਾਰ 'ਚ ਬਵੰਜਾ ਤਰਵੰਜਾ ਸੌ ਰੇਟ ਹੈ, ਸਾਢੇ ਉਣੰਜਾ ਸੌ ਚ ਦੇਵਾਂਗੇ ਤੁਹਾਨੂੰ।
ਹਾਂਜੀ ਹਾਂਜੀ, ਆਰਾਮ ਨਾਲ ਜੀ। ਸਾਢੇ ਉਣੰਜਾ ਸੌ ਚ
ਬਾਜ਼ਾਰ 'ਚ ਤੁਹਾਨੂੰ ਗਾਰੰਟੀ ਨਹੀਂ ਦਿੰਦੇ, ਇੱਕ ਸਾਲ ਦੀ ਗਾਰੰਟੀ ਦੇਵਾਂਗੇ,
ਇੱਕ ਸਾਲ ਦੀ ਗਾਰੰਟੀ, ਬਾਜ਼ਾਰ 'ਚ ਗਾਰੰਟੀ ਵੀ ਨਹੀਂ ਮਿਲਣੀ, ਸਾਲ ਦੀ ਗਾਰੰਟੀ ਮਿਲ ਜੂ।
ਇੱਕ ਸਾਲ ਦੀ ਗਾਰੰਟੀ ਪੱਕਾ ਬਿੱਲ ਦੇਵਾਂਗੇ।
ਤੇ ਆਹ ਲੜੀਆਂ ਨੇ ਜੀ ਆਪਣੀਆਂ,
ਹਾਂ, ਇਹ ਸਭ ਲੜੀਆਂ ਹੈ ਜੀ। ਆਹ ਜੂਸਰ ਗੀਜ਼ਰ ਨੇ ਛੋਟੇ ਛੋਟੇ ਗੀਜ਼ਰ, ਵੱਡੇ ਗੀਜ਼ਰ ਆ ਗਏ ਜੀ।
ਠੀਕ ਹੈ। ਛੋਟੇ ਗੀਜ਼ਰ ਆ ਗਏ, ਛੋਟੇ ਗੀਜ਼ਰ ਜਿਵੇਂ ਬੰਦਾ ਕਹਿੰਦਾ ਵੀ ਰਸੋਈ ਦੇ ਵਿੱਚ ਲਾਉਣੇ ਆ ਯਾਰ, ਉਹ ਵੀ ਮਿਲ ਜਾਣਗੇ।
ਬਾਕੀ ਸਾਡੇ ਕੋਲ ਜੀ ਬਿਜਲੀ ਬਿਜਲੀ ਆ ਤੁਹਾਨੂੰ ਚਲਾ ਕੇ ਦਿਖਾ ਦੇ ਇੱਕ ਵਾਰ।
ਚਲਾਓ ਜੀ ਚਲਾਓ।
ਆਹ ਦੇਖੋ, ਸ਼ਾਰਟ ਦੇਖੋ ਇਹਦਾ, ਪਟਾਕੇ ਨਹੀਂ ਪੈਣੇ ਲੜੀਆਂ ਦੇ,
ਠੀਕ ਹੈ, ਪੜਾਕੇ ਪੈਂਦੇ ਆ ਲੜੀਆਂ 'ਚ।
ਪਟਾਕੇ ਵਾਲੀ ਲੜੀ ਆ, ਰਿਮੋਟ ਕੰਟਰੋਲ ਆ, ਰਿਮੋਟ ਕੰਟਰੋਲ ਆ।
ਠੀਕ ਹੈ, ਰਿਮੋਟ ਕੰਟਰੋਲ ਆ, ਬਾਕੀ ਕਰੋ ਚੈੱਕ।
ਆਈ ਸੀ
ਠੀਕ ਹੈ,
ਬਸ।
ਕਿਆ ਬਾਤ ਆ ਯਾਰ।
ਦੀਵਾਲੀ ਤੇ ਤੁਹਾਨੂੰ ਅਸੀਂ ਕੋਈ ਪੋਲੂਸ਼ਨ ਨਹੀਂ, ਕੋਈ ਮੁੱਕਦੇ ਨਹੀਂ, ਜਦੋਂ
ਠੀਕ ਹੈ ਠੀਕ ਹੈ। ਇਹਦਾ ਯਾਰ ਦੋ ਕੁ ਦਿਨ ਕੰਮ ਹੋ ਗਏ, ਲੜੀ ਦਾ ਕੰਮ ਵੀ ਦੇਈ ਜੋ ਤੁਸੀਂ ਦੀਵਾਲੀ 'ਚ ਪੜਾਕੇ ਚਲਾਉਣੇ ਸਾਰੀ ਰਾਤ ਹੀ, ਗਵਾਂਢੀ ਕਹਿਣਗੇ ਸਾਰੀ ਰਾਤ ਹੀ ਚੱਲੀ ਗਿਆ ਭਾਈ ਇਹਨਾਂ ਦਾ ਪੜਾਕੇ, ਸਾਰਾ ਸਾਲ ਚੱਲੀ ਗਿਆ।
ਧੂਆਂ ਵੀ ਨਹੀਂ ਹੁੰਦਾ। ਹਾਂਜੀ, ਚੱਲੀ ਗਈ ਸਾਰੀ ਰਾਤ ਕੀ ਸਾਰੇ ਸਾਲ ਇਹਨੇ ਕੀ ਖਰਾਬ ਹੋਣਾ ਪੈਸਾ
ਠੀਕ ਹੈ, ਨਾ ਕੋਈ ਪੈਸਾ ਲੱਗੇ ਨਾ ਪ੍ਰਦੂਸ਼ਣ ਨਹੀਂ ਹੋਣਾ। ਤੇ ਇੱਕ ਆਫਰ ਹੋਰ ਵੀ ਚੱਲਦਾ, ਤੁਹਾਨੂੰ ਦੱਸ ਦਿੰਨੇ ਆ, ਪੁਰਾਣਾ ਪੱਖਾ ਲਿਆਓ ਨਵਾਂ ਲੈ ਕੇ ਜਾਓ ਹਜ਼ਾਰ ਰੁਪਏ ਦੇ ਵਿੱਚ, ਹਜ਼ਾਰ ਦੇ ਰੁਪਏ ਦੇ ਵਿੱਚ ਪੱਖਾ ਲੈ ਜਾਓ।
ਹਜ਼ਾਰ ਪੱਖਾ ਵੀ ਐ ਨਹੀਂ ਕੋਈ ਚੱਕ ਐਲੂਮੀਨੀਅਮ ਦੀ ਮੋਟਰ ਫੜਾ ਦਾਂਗੇ, ਪਿਓਰ ਕਾਪਰ, ਤਿੰਨ ਸਾਲ ਦੀ ਗਾਰੰਟੀ ਦੇਵਾਂਗੇ।
ਹਾਂਜੀ ਠੀਕ ਹੈ, ਪਿਓਰ ਕਾਪਰ ਦਾ ਪੱਖਾ ਮਿਲ ਜੂ। ਤੇ ਇੱਧਰਲੇ ਪਾਸੇ ਹੁਣ ਇਹਨਾਂ ਬਾਰੇ ਪਾਈ ਚੱਲਣਾ, ਜਿਵੇਂ ਬਹੁਤ ਵੀਰ ਨਵੀਆਂ ਕੋਠੀਆਂ ਪਾਉਂਦੇ ਆ, ਸ਼ੁਰੂਆਤ ਹੁੰਦੀ ਆ ਲਾਈਟਾਂ ਦੀ ਗੇਟਾਂ ਤੋਂ ਹੀ। ਇਹ ਗੇਟਾਂ ਵਾਲੇ ਲੈਂਪ ਆ ਗਏ ਕੌਲਿਆਂ ਦੇ ਲੱਗਦੇ ਆ ਜਿਹੜੇ, ਇੱਧਰਲੇ ਪਾਸੇ ਲਾਈਨਾਂ ਦੇ ਵਿੱਚ ਹੀ ਪਏ ਆ ਯਾਰ।
ਸਰ ਸਾਡੇ ਕੋਲ ਗੇਟ ਬਹੁਤ ਡਿਜ਼ਾਈਨ, ਸਾਡੇ ਕੋਲ ਗੇਟ ਲਾਈਟ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਫੈਂਸੀ ਲਾਈਟਾਂ 'ਚ, ਬਾਲ ਲਾਈਟਾਂ 'ਚ ਡਿਜ਼ਾਈਨ, ਬਾਲ ਲਾਈਟ।
ਠੀਕ ਹੈ, ਬਾਲ ਲਾਈਟਾਂ ਦੇ ਵਿੱਚ ਵੀ ਡਿਜ਼ਾਈਨ। ਤੇ ਹਰੀ ਸਾਹ ਕਿੰਨੇ ਕੁ ਪੈਸੇ ਤੋਂ ਸ਼ੁਰੂ ਹੋ ਜਾਂਦੇ ਆ, ਕਿੱਥੋਂ ਤੱਕ ਆ ਇਹ?
ਇਹ ਸਾਡੇ ਕੋਲ ਅੱਠ ਸੌ ਰੁਪਏ ਜੀ ਜੋੜਾ, ਵਿੱਚ ਹੀ ਬੱਲਬ, ਐਲਈਡੀ ਬੱਲਬ ਪਾਵੇਂ ਗਾਰੰਟੀ ਵਾਲਾ।
ਵਿੱਚ ਹੀ ਬਲਬ। ਠੀਕ ਹੈ
ਬਾਕੀ ਇਹ ਤੋਂ ਸਟਾਰਟਿੰਗ ਆ ਚੌਵੀ ਪੱਚੀ ਸੌ ਤੱਕ ਸਾਡੇ ਕੋਲ ਡਿਜ਼ਾਈਨ ਹੈਗੇ ਆ ਜੀ।
ਠੀਕ ਹੈ, ਚੌਵੀ ਪੱਚੀ ਸੌ ਤੱਕ ਡਿਜ਼ਾਈਨ ਹੈਗੇ ਆ।
ਹਾਂ, ਡਿਜ਼ਾਈਨ ਹੈਗੇ ਆ।
ਚੁਆਇਸ ਸੋਡੀ ਆ ਮਿੱਤਰੋ, ਲਾਹਾ ਲੈਣਾ ਲੈ ਲਓ, ਦੀਵਾਲੀ ਤੱਕ ਆਫਰ ਬਹੁਤ ਆ।
ਦੂਜੀ ਗੱਲ ਵੀਰ ਜੀ ਕਿ ਸਾਡੇ ਕੋਲੇ ਸਾਡਾ ਮੇਨ ਫਿਟਿੰਗਾਂ ਦਾ ਕੰਮ ਹੈ, ਬਿਜਲੀ ਦੀ ਫਿਟਿੰਗਾਂ ਦਾ।
ਹਾਂਜੀ ਹਾਂਜੀ ਹਾਂਜੀ
ਸਾਡੇ ਕੋਲ ਤੁਸੀਂ ਕੰਪਨੀ ਮੰਗੋ ਤਾਰ ਦੀ ਕਿਹੜੀ ਲੈਣੀ ਹੈ, ਹੈਵਲ, ਪੋਲੀਕੈਬ, ਕੇ ਈ ਆਈ, ਆਰ ਆਰ, ਤੁਸੀਂ ਜਿਹੜਾ ਮਰਜ਼ੀ ਤਾਰ ਦਾ ਬ੍ਰਾਂਡ ਮੰਗੋ, ਤੁਹਾਨੂੰ ਅਸੀਂ ਤਾਰ ਦੇਵਾਂਗੇ ਉਹ।
ਹਾਂਜੀ, ਠੀਕ ਹੈ। ਤਾਰਾਂ ਦਾ ਸੌ ਡੱਬਾ ਸਕਰੀਨ ਦੇ ਉੱਤੇ ਲਾਤਾ, ਸਾਰੀਆਂ ਮਿਲ ਜਾਣਗੀਆਂ।
ਹਾਂ, ਬਾਜ਼ਾਰ 'ਚ ਲਿਸਟ ਪੁੱਛਿਓ, ਸਾਥੋਂ ਪਿਛਲੀ ਲਿਸਟ ਤੇ ਮਾਲ ਲੈ ਜਾਓ।
ਠੀਕ ਹੈ
ਪਰ ਬਾਜ਼ਾਰ 'ਚ ਲਿਸਟ ਪੁੱਛਿਓ, ਪਿਛਲੀ ਲਿਸਟ ਤੇ ਮਾਲ ਲੈ ਜਾਓ।
ਯਾਰ, ਪਿਛਲੀ ਵੀਡੀਓ ਦੇ ਵਿੱਚ ਵੀ ਹਰੀਸ਼ ਮੈਂ ਗੱਲ ਕਰੀ ਸੀ, ਜਦੋਂ ਤੁਸੀਂ ਕੋਈ ਵੀ ਫਿਟਿੰਗ ਕਰਨੀ ਹੈ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਹੁੰਦੀਆਂ ਸਾਰੀਆਂ ਇੱਕ ਵਾਰੀ, ਵਧੀਆ ਕੁਆਲਿਟੀ ਦੀ ਚੀਜ਼ ਪਾਉਂਗੇ ਯਾਰ, ਮੁੜ ਕੇ ਝਾਕਣ ਦੀ ਲੋੜ ਨਹੀਂ ਪੈਣੀ।
ਹਾਂ, ਹੂੰ
ਆਪਦੀ ਲਿਸਟ ਭੇਜੋ ਹਰੀਸ਼ ਨੂੰ, ਉਹਦੀ ਦੱਸ ਦੂ ਵੀ ਇੰਨੇ ਦਾ ਮਾਲ ਆ, ਬਾਕੀ ਨੇੜੇ ਤੇੜੇ ਤਾਂ ਯਾਰ ਡਿਲੀਵਰੀ ਫ੍ਰੀ ਕਰਾ ਦਾਂਗੇ।
ਦੂਜੀ ਗੱਲ ਇਹ ਹੈ ਸਰ, ਡਿਲੀਵਰੀ ਫ੍ਰੀ ਕਰਦੇ, ਕੋਈ ਚੱਕਰ ਨਹੀਂ।
ਹਾਂਜੀ
ਬਾਜ਼ਾਰ 'ਚ ਕੂੜਾ ਕਬਾੜ ਅਸੀਂ ਵਰਤਦੇ ਨਹੀਂ।
ਹਾਂਜੀ,
ਅਗਲੇ ਦੇ ਘਰੇ ਸਾਰੀ ਉਮਰ ਮਾਲ ਲੱਗਣਾ ਹੁੰਦਾ, ਮੈਂ ਲਵਾ ਦਿਆਂ ਦੇਸੀ ਮਾਲ, ਮੇਰੇ ਕੰਪਨੀਆਂ ਮੰਨ ਲਓ, ਆਹ ਨਿਗਾਹ ਮਾਰੋ, ਸੁੱਚਾ ਬੱਤੀ ਕੰਪਨੀਆਂ, ਪੋਲੀਕੈਬ ਬ੍ਰਾਂਡ ਆ ਸਾਡੇ ਕੋਲ ਜੀ।
ਸਹੀ, ਠੀਕ ਹੈ ਠੀਕ ਹੈ, ਪੋਲੀਕੈਬ।
ਸਾਡੇ ਕੋਲ ਹੈਵਲਜ਼, ਸ਼ਨਾਈਡਰ, ਲੀਗਰੈਂਡ, ਮਤਲਬ ਅਸੀਂ ਉੱਚੇ ਬ੍ਰਾਂਡ ਹੀ ਵੇਚਦੇ ਹਾਂ।
ਹਾਂਜੀ ਹਾਂਜੀ ਹਾਂਜੀ, ਉੱਚੇ।
ਵੈਨਕੌਨ, ਸਭ ਸਾਡੇ ਕੋਲ ਕੰਪਨੀਆਂ ਬਹੁਤ ਆ, ਐਂਕਰ,
ਹਾਂਜੀ, ਵੈਨਕੋਮ ਇਧਰਲੇ ਪਾਸੇ।
ਠੀਕ ਹੈ।
ਕੰਪਨੀਆਂ ਬਹੁਤ ਆ ਸਾਡੇ ਕੋਲੇ।
ਕੰਪਨੀਆਂ ਬਹੁਤ ਆ ਤੇ ਸੁੱਚਾਂ ਲੈ ਜਿਓ, ਜਿਵੇਂ ਕਿ ਫਿਟਿੰਗ ਦਾ ਸਮਾਨ ਆ ਯਾਰ, ਉਹਨਾਂ ਦੇ ਤਾਂ ਇਹ ਤਪੇ ਦੇ ਵਿੱਚ ਕੀ ਆਪਣੇ ਪੂਰੇ ਜ਼ਿਲ੍ਹੇ ਦੇ ਵਿੱਚ ਪੁਰਾਣੇ ਖੁੰਡ ਆ ਯਾਰ ਉਹ ਚੀਜ਼ਾਂ ਦੇ ਇਹ।
ਹਾਂ, ਅੰਦਰ ਤਾਰ ਦੇ ਤਾਰ ਤੇ ਨਿਗਾਹ ਮਾਰੋ ਸਾਹਮਣੇ,
ਤੇ ਬਾਕੀ ਇੱਧਰ ਤਾਰਾਂ ਦੀਆਂ ਵੈਰਾਈਟੀਆਂ ਸਾਰੀਆਂ ਪਈਆਂ ਨੇ, ਕੇ ਆਈ ਪਈ ਆ, ਫਿਨੋਲੈਕਸ ਪਈ ਆ, ਕੇ ਆਈ ਦੇ ਵਿੱਚ ਵੀ ਬਹੁਤ ਬਰੀਕੀ ਦੇ ਵਿੱਚ ਵੈਰਾਈਟੀਆਂ ਨੇ, ਸਾਰੀਆਂ ਹੀ ਮਿਲ ਜਾਣਗੀਆਂ ਤੁਹਾਨੂੰ।
ਦੁਬਾਰਾ ਚੱਲੀ ਠੰਡੀ ਲਾਈਟਾਂ ਲਾਈਟਾਂ ਆ ਸਰਦਾਰ ਜੀ ਦੇ ਵਿਊ ਲੈਣੇ ਆ ਵੀ ਅਸੀਂ ਇਹਨਾਂ ਸਮਾਨ ਲੈਣੇ ਕਈ ਸਾਲ ਕਈ ਸਾਲ ਤੋਂ ਮਾਲ ਲੈਣੇ ਆ ਜੀ, ਸਾਨੂੰ ਇਹਨਾਂ ਕੋਈ ਬਦਲਣ ਦੀ ਦਿੱਕਤ ਨਹੀਂ ਹੈ ਵੀ ਸਾਨੂੰ ਕੋਈ ਦਿੱਕਤ ਨਹੀਂ, ਇਹਨਾਂ ਦਾ ਨਾਂ ਹੈ।
ਇਧਰਲੇ ਪਾਸੇ ਕਰੋ ਚੈੱਕ, ਡੇਢ ਐਮ ਐਮ, ਇੱਕ ਐਮ ਐਮ ਆ ਕੇ ਆਈ ਦੀ ਆ, ਇਹਦੇ ਵਿੱਚ ਵੀ ਵੈਰਾਈਟੀਆਂ ਨੇ ਬਰੀਕੀ ਦੇ ਵਿੱਚ। ਜੋ ਤੁਸੀਂ ਜਾਓਗੇ ਮਿੱਤਰੋ, ਤੁਹਾਨੂੰ ਕੁਆਲਿਟੀ ਦਾ ਸਮਾਨ ਲੈਣਾ ਤਾਂ ਇਹ ਬਾਈਆਂ ਤੋਂ ਹੀ ਮਿਲੂਗਾ। ਤੇ ਆਹ ਤਾਂ ਤੁਹਾਨੂੰ ਸਾਰਾ ਦਿਖਾਈ ਦਿੱਤਾ, ਹਜੇ ਤਾਂ ਬਾਹਲਾ ਕੁਝ ਜਿਵੇਂ ਕਹੀਏ ਪਿਆ ਹੈਗਾ, ਕੰਸੀਲਾਂ ਵਗੈਰਾ ਸਾਰਾ ਕੁਝ ਮਿਲ ਜੂ ਮਿੱਤਰੋ ਇੱਕੇ ਜਗ੍ਹਾ ਤੋਂ ਤੁਹਾਨੂੰ।
ਉਹ ਬ੍ਰਾਂਡ ਦਿਖਾ ਦੇ, ਫਿਨੋਲੈਕਸ ਦਿਖਾ ਦੇ।
ਤੇ ਹੁਣ ਬਾਹਰ ਆਇਆ ਕਿਰਾਂ ਇੱਥੇ ਬਾਈ ਹਰੀਸ਼ ਕੋਲ ਫੇਰ ਪਹੁੰਚਦੇ ਆ। ਹਰੀਸ਼ ਬਾਈ, ਮੈਨੂੰ ਐਂ ਦੱਸ ਹੁਣ ਜਿਹੜੀਆਂ ਆਪਣੀਆਂ ਕੰਸੀਲਡਾਂ ਜਿਹੀਆਂ ਹੁੰਦੀਆਂ ਉਹ ਵੀ ਮਿਲਦੀਆਂ ਆਪਣੇ ਕੋਲ?
ਕੰਸੀਲਡਾ ਸਾਡੇ ਕੋਲ ਜੀ ਅਠਾਰਾਂ ਡਿਜ਼ਾਈਨ ਮਿਲਣਗੇ ਕੰਸੀਲਡ ਦੇ ਵਿੱਚ, ਪੰਜਾਹ ਰੁਪਈਆਂ ਤੋਂ ਸਟਾਰਟ ਆ ਸਾਡੇ ਕੋਲ ਕੰਸੀਲਡ ਜੀ।
ਹਾਂਜੀ, ਅਠਾਰਾਂ ਡਿਜ਼ਾਈਨ ਕੰਸੀਲਡਾਂ ਦੇ। ਹਾਂਜੀ, ਪੰਜਾਹ ਰੁਪਈਆਂ ਤੋਂ, ਪੰਜਾਹ ਰੁਪਈਆਂ ਤੋਂ।
ਹਾਂ ਜੀ, ਸਾਡੇ ਕੋਲ ਦੋ ਸੌ ਵੀਹ ਰੁਪਏ ਤੱਕ ਕੰਸੀਲਡਾਂ ਪਈਆਂ ਜੀ, ਜਿਹਦੇ ਵਿੱਚ ਤੁਹਾਨੂੰ ਟ੍ਰਿਪਲ ਕਲਰ ਦੇ ਦਾਂਗੇ ਅਸੀਂ ਕੰਸੀਲਡ ਦੇ ਵਿੱਚ।
ਠੀਕ ਹੈ, ਠੀਕ ਹੈ,
ਇੱਕ ਸੁੱਚ ਤੋਂ ਹੀ ਤਿੰਨ ਰੰਗ ਬਦਲਣਗੇ, ਚਾਹੇ ਵਾਰਮ ਕਰ ਲਓ, ਨੈਚੁਰਲ ਕਰ ਲਓ, ਵਾਈਟ ਕਰ ਲਓ, ਇੱਕ ਸੁੱਚ ਤੋਂ ਹੀ।
ਠੀਕ ਹੈ। ਹਾਂਜੀ, ਇੱਕ ਸੁੱਚ ਤੋਂ। ਤੇ ਮੈਨੂੰ ਆਹ ਯਾਰ ਪੁੜੇ ਜਿਹੀ ਨਿਗਾਹ 'ਚ ਵੱਜੀ ਦਾ, ਕੀ ਕੀ ਗੱਲਬਾਤ ਹੈ ਦੱਸ।
ਇਹ ਜਾਲ ਹੈ ਜੀ, ਜਾਲ ਆ, ਫਰੰਟ ਦੇ ਉੱਤੇ ਪੈਣਗੇ ਐ, ਜਾਲ ਖੁੱਲ ਜੂਗਾ।
ਹਾਂਜੀ, ਠੀਕ ਹੈ।
ਦਸ ਦਸ ਬਾਈ ਦਸ ਜਾਲ ਹੈ।
ਦਸ ਬਾਈ ਦਸ ਦਾ।
ਆਹ ਦੇਖੋ ਜਾਲ, ਦੇਖੋ ਆਹ ਜਾਲ ਪਿਆ, ਫੁੱਲਾਂ ਵਾਲਾ ਜਾਲ ਆ।
ਠੀਕ ਹੈ।
ਬਾਜ਼ਾਰ 'ਚ ਤੁਹਾਨੂੰ ਦਿਖਾਉਂਦੇ ਨਹੀਂ ਕੋਈ, ਇੰਨੀ ਸ਼ਾਨਦਾਰ ਹੈ, ਐ ਲੱਗੂਗਾ ਜੇ ਵਾਟਰਫਾਲ ਹੈ, ਪਾਣੀ ਡਿੱਗਦਾ ਹੁੰਦਾ ਜਿਵੇਂ ਇੰਨੇ।
ਇਹ ਤਾਂ ਮਿਲਦੀ ਨਹੀਂ ਵੈਰਾਈਟੀ ਜੀ। ਹਾਂਜੀ, ਪਾਣੀ ਡਿੱਗਦਾ ਹੁੰਦਾ ਐ ਲੱਗੂ।
ਇਹ ਚ ਕਲਰ ਮਿਲ ਜਾਣਗੇ ਸਾਡੇ ਕੋਲ, ਦੇਖੋ yellow, red, white, blue, ਬਹੁਤ ਵੈਰਾਈਟੀ ਸਾਡੇ ਕੋਲ ਸਰ।
ਹਾਂਜੀ, white, blue. ਇਹ ਕਿੰਨੇ ਕਿੰਨੇ ਕੁ ਪੈਸਿਆਂ ਦਾ ਇਹ?
ਇਹ ਸਰ ਨੌ ਸੌ ਰੁਪਏ ਦੀ ਆਈਟਮ ਹੈ, ਬਾਜ਼ਾਰ 'ਚ ਬਾਰਾਂ ਸੌ ਰੁਪਏ ਦੀ ਆਈਟਮ।
ਠੀਕ ਹੈ, ਬਾਜ਼ਾਰ 'ਚ ਬਾਰਾਂ ਸੌ ਦੀ, ਇੱਥੋਂ ਨੌ ਸੌ ਦੀ।
ਹਾਂ, ਨੌ ਸੌ ਰੁਪਏ ਹੋਲਸੇਲ ਰੇਟ ਹੈ ਸਾਡੇ।
ਹੋਲਸੇਲ ਰੇਟ ਆ, ਲਾਹਾ ਲੈ ਲਓ। ਤੇ ਬਾਕੀ ਜਿਹੜੇ ਬਾਈ ਦੇ ਉੱਪਰ ਲੈਂਪ ਲੁੰਪ ਲੱਗੇ ਪਏ ਆ ਉਹ ਵੀ ਦਿਖਾਈ ਦਿੰਨੇ ਆ ਆਪਾਂ, ਜਿਵੇਂ ਕਹਦੀਏ ਬਾਹਲਾ ਕੁਛ ਪਿਆ ਯਾਰ ਤੁਹਾਨੂੰ।
ਦਿਖਾ ਦਿਓ, ਦਿਖਾ ਦਿਓ। ਸੀਲਿੰਗ ਫੈਨ, ਸੀਲਿੰਗ ਫੈਨ ਦੀ ਵੈਰਾਈਟੀ ਬਹੁਤ ਆ।
ਠੀਕ ਹੈ, ਪਹਿਲਾਂ ਇੱਥੋਂ ਹੀ ਲੱਗ ਮਾੜਾ ਜਿਹਾ ਫੈਨ ਤੁਸੀਂ ਆ ਤਿੰਨ ਚਾਰ ਪੱਕੇ ਜੇ ਦਿਸੀ ਜਾਂਦੇ ਆ ਮੈਨੂੰ। ਇਹ ਆਪਣੇ ਕੋਲ ਕਿੰਨੀਆਂ ਕੁ ਵੈਰਾਈਟੀਆਂ ਮਿਲ ਜਾਂਦੀਆਂ ਹਰੀਸ਼?
ਇਹ ਸਾਡੇ ਕੋਲ ਐ ਮੰਨੋ ਵੀ ਘੱਟੋ ਘੱਟ ਪੈਂਤੀ ਚਾਲੀ ਡਿਜ਼ਾਈਨ ਆ ਜੀ, ਉਹਨਾਂ 'ਚ ਕਲਰ ਬਹੁਤ ਆ, ਕਲਰਿੰਗ ਹੈ।
ਠੀਕ ਹੈ, ਪੈਂਤੀ ਤੋਂ ਚਾਲੀ। ਠੀਕ ਹੈ, ਕਲਰਿੰਗ ਆ।
ਫਿਰ ਨਵੇਂ ਮਾਡਲ ਆਇਆ B L D C ਦੇ ਵਿੱਚ, ਉਹਨਾਂ ਸਾਡੇ ਕੋਲ ਬਹੁਤ ਡਿਜ਼ਾਈਨਿੰਗ ਹੈ ਜੀ, ਬਾਲ ਲਾਈਟਾਂ ਦੀ ਬਹੁਤ ਵੈਰਾਈਟੀ।
ਠੀਕ ਹੈ, ਬਾਲ ਲਾਈਟਾਂ ਦੀਆਂ ਵੈਰਾਈਟੀਆਂ ਆ ਗਈਆਂ। ਜਿਵੇਂ ਕਹਦੀਏ ਯਾਰ ਤੁਸੀਂ ਮਨ ਜਾ ਬਣਾ ਕੇ ਆਪਦਾ ਆ ਜਿਓ, ਸਮਾਨ ਕੋਈ ਵੀ ਲੈਣਾ, ਫਿਟਿੰਗ ਦਾ ਲੈਣਾ, ਡੈਕੋਰੇਸ਼ਨ ਵਾਲਾ ਲੈਣਾ, ਜਾਂ ਜਿਹੜਾ ਤੁਹਾਨੂੰ ਕਿਤੋਂ ਨਹੀਂ ਮਿਲਿਆ ਉਹ ਲੈਣਾ, ਤਾਂ ਹਰੀਸ਼ ਬਾਈ ਦਊਗਾ ਤੁਹਾਨੂੰ ਹੱਲ ਕਰਕੇ, ਰੇਟ ਵੀ ਜਮਾ ਜਾਇਜ਼।
ਨਹੀਂ ਅਸੀਂ ਕਰਾਂਗੇ ਹੱਲ ਸਰ। ਹੁਣ ਤੁਸੀਂ ਵੀਡੀਓ ਪਾਈ, ਸਾਨੂੰ ਇੰਨਾ ਰਿਸਪੌਂਸ ਆਇਆ ਲੋਕਾਂ ਦਾ, ਬਹੁਤ ਮਾਲ ਸਾਡਾ ਗਿਆ, ਦੂਰ ਦੂਰ ਬਹਾਦਰਗੜ੍ਹ ਮਸਤੂਆਂ ਦੇ ਕੋਲੋਂ ਆਏ।
ਹਾਂਜੀ ਹਾਂਜੀ ਹਾਂਜੀ,
ਅਸੀਂ ਉਹਨਾਂ ਮਾਣ ਕਰਿਆ ਵੀ ਸਾਡੇ ਕੋਲ ਤੁਸੀਂ ਪਹੁੰਚੇ, ਤੁਹਾਨੂੰ ਨੇੜੇ ਸੰਗਰੂਰ ਸੀ, ਉਹ ਕਹਿੰਦਾ ਸਾਨੂੰ ਤੁਹਾਡਾ ਮਾਲ ਵਧੀਆ ਲੱਗਿਆ, ਰੇਟ ਸਹੀ ਲੱਗਿਆ ਸੰਗਰੂਰ ਨਾਲੋਂ ਵੀ ਸਾਡੇ।
ਪਹੁੰਚੇ ਨੇੜੇ ਸੰਗਰੂਰ ਸੀ, ਰੇਟ ਸਹੀ ਲੱਗਿਆ। ਜਿਵੇਂ ਮਿਲਣ ਨੂੰ ਯਾਰ ਤੁਹਾਨੂੰ ਤਾਰ ਆ ਜਿਹੜੀ ਜਿਵੇਂ ਕੇ ਆਈ ਦੀ ਆ, ਉਹਦੇ ਵਿੱਚ ਤਿੰਨ ਚਾਰ ਵੈਰਾਈਟੀਆਂ ਆਉਂਦੀਆਂ, ਤੁਹਾਨੂੰ ਸਸਤੀ ਵੀ ਮਿਲ ਜੂ, ਦਿੰਦੀ ਸਸਤੀ ਆ।
ਹਾਂ ਹਾਂਜੀ ਹਾਂਜੀ, ਅਸੀਂ ਉਹ ਸਰ ਦਿੰਦੀ ਸਸਤੀ ਹੈ ਬਾਜ਼ਾਰ 'ਚ। ਸਾਡੇ ਕੋਲੇ ਕੌਣ ਫਲੇਮ ਆਉਂਦੀ ਹੈ ਗ੍ਰੀਨ ਦੇ ਵਿੱਚ, ਉਹ ਤਾਰ ਦਿਖਾਉਂਦੇ ਵੀ ਨਹੀਂ ਸਾਡੇ, ਸੀ ਡਾਇਰੈਕਟ ਆ ਉਹਦੇ।
ਠੀਕ ਹੈ, ਦਿਖਾਉਂਦੇ ਨਹੀਂ।
ਸਾਡੇ ਕੋਲ ਤੁਸੀਂ ਹੋਲਸੇਲ ਰੇਟ ਲਓ, ਪੁਰਾਣੀ ਲਿਸਟ ਤੇ ਮਾਲ ਲੈ ਲਓ ਸਾਤੋਂ, ਹੋਰ ਛੱਡੋ, ਨਵੀਆਂ ਲਿਸਟਾਂ ਆ ਗਈਆਂ, ਪੁਰਾਣੀ ਤੇ ਲੈ ਜਾਓ।
ਠੀਕ ਹੈ, ਠੀਕ ਹੈ, ਪੁਰਾਣੀ ਲਿਸਟ ਤੇ ਲੈ ਜਾਓ, ਆਪਣੇ ਇੱਧਰ ਪੁਰਾਣੀ ਲਿਸਟ ਤੇ ਮਾਲ ਮਿਲ ਜੂ।
ਹੋਰ ਬਥੇਰਾ ਸਟਾਕ ਆ ਸਾਡੇ ਕੋਲੇ।
ਠੀਕ ਹੈ,
ਇੱਕ ਤਾਂ ਇਹ ਹੁੰਦਾ ਸੀ ਅੱਜ ਮੰਗਾ ਕੇ ਦੇਣੀ ਹੈ, ਸਾਡੇ ਕੋਲ ਸਟਾਕ ਹੀ ਇੰਨਾ ਪਿਆ, ਅਸੀਂ ਦੇ ਦਿਆਂਗੇ।
ਹਾਂਜੀ, ਜਿਵੇਂ ਕਹਦੀਏ ਸਟਾਕ ਪਿਆ ਗਿਆ ਮਿੱਤਰੋ ਵਾਧੂ। ਉਹ ਬੰਦਿਆਂ ਤੋਂ ਤੁਸੀਂ ਬਾਜੋ ਜਿਹੜੇ ਮਾੜੀ ਕੁਆਲਿਟੀ ਤਾਰ ਦਾ ਜੋੜ ਲਾ ਕੇ ਤੁਹਾਡਾ ਸਮਾਨ ਕਰ ਦਿੰਦੇ ਆ ਪੱਚੀ ਤੀਹ ਹਜ਼ਾਰ ਸਸਤਾ, ਬਾਅਦ ਦੇ ਵਿੱਚ ਪਈ ਜਾਂਦੇ ਆ ਪੜਾਕੇ।
ਤੇ ਕੇਰਾ ਲਾਉਣਾ ਹੁੰਦਾ ਸਮਾਨ ਵਧੀਆ ਲਾਓ।
ਵਿਆਹ ਕੱਲਾ ਅਸੀਂ ਇਹ ਨਹੀਂ ਕਹਿੰਦੇ ਸਸਤਾ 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 ਤਾਂ ਤੁਹਾਨੂੰ ਦੁਖੀ ਵੀ ਦਊਗਾ।
ਹਾਂਜੀ,
ਮੈਂ ਨਹੀਂ ਕਹਿੰਦਾ ਸਸਤਾ, ਅਸੀਂ ਤੁਹਾਨੂੰ ਉਹੀ ਸਸਤਾ ਦੇਵਾਂਗੇ ਕੰਪਨੀ ਦਾ ਮਾਲ।
ਦੁਖੀ। ਹਾਂਜੀ, ਠੀਕ ਹੈ।
ਜੇ ਕੰਪਨੀਆਂ ਸਾਨੂੰ ਪੰਤਾਲੀ ਪਰਸੈਂਟ ਲੈਸ ਆਉਂਦਾ, ਪੰਜਾਹ ਆਉਂਦਾ, ਅਸੀਂ ਤੁਹਾਨੂੰ ਪੂਰਾ ਕੱਟਾਂਗੇ, ਇੱਕ ਦੋ ਪਰਸੈਂਟ ਹੀ ਰੱਖਣਾ ਸੀ।
ਹਾਂਜੀ, ਇੱਕ ਦੋ ਪਰਸੈਂਟ ਹੀ ਰੱਖਣਾ।
ਹਾਂ ਬਸ।
ਤੇ ਮੈਨੂੰ ਹੁਣ ਐਂ ਦੱਸ ਬਈ ਹਰੀਸ਼, ਆਪਣੀ ਸ਼ੌਪ ਆ ਜਿਹੜੀ ਕਿੰਨਾ ਟਾਈਮ ਪੁਰਾਣੀ ਆ, ਲੋਕੇਸ਼ਨ ਕਿੱਥੇ ਆ?
ਹਾਂਜੀ ਸਰ, ਸਾਡੀ ਜਿਹੜੀ ਸ਼ਾਪ ਹੈ ਸਾਡੇ ਫਾਦਰ ਸਾਹਿਬ ਨੇ ਕਰੀ ਸੀ ਸਨ ਬਹੱਤਰ ਦੇ ਵਿੱਚ, ਐ ਮੰਨੋ ਪੰਜਾਹ ਪਲੱਸ ਹੋ ਗਏ ਸਰ ਜੀ।
ਬਹੱਤਰ ਚ। ਹਾਂਜੀ, ਪੰਜਾਹ ਸਾਲ ਤੋਂ ਉੱਤੇ ਹੋ ਗਏ।
ਹਾਂ, ਸਾਡੀ ਸਾਡੇ ਕੋਲ ਮੋਟਰਾਂ, ਸਪੇਅਰ ਪਾਰਟ ਜਿੰਨਾ ਮਰਜ਼ੀ ਲੈ ਲਓ।
ਹਾਂਜੀ, ਠੀਕ ਹੈ,
ਸਾਡੇ ਕੋਲ ਇਲੈਕਟ੍ਰਿਕ ਦਾ ਸਮਾਨ, ਸ਼ੈਲਰਾਂ ਦਾ ਸਮਾਨ ਸਾਡੇ ਕੋਲ ਟੋਟਲ ਮਿਲੂਗਾ।
ਠੀਕ ਹੈ।
ਹਾਂਜੀ,
ਵੀ ਇਲੈਕਟ੍ਰੀਸ਼ਨ ਇਲੈਕਟ੍ਰੀਸ਼ਨ ਵਾਲਾ ਤਾਂ ਯਾਰ ਸਾਰਾ ਹੱਲ ਹੀ ਆ, ਬਿਜਲੀ ਦਾ ਕੁਛ ਮਰਜ਼ੀ ਲੈ ਜਾਓ।
ਸਾਡੇ ਕੋਲ ਜੀ ਬਿਜਲੀ ਦਾ ਕੁਛ ਤੁਸੀਂ ਮੰਗੋ ਸਹੀ, ਜੇ ਨਾ ਮਿਲਿਆ ਤਾਂ ਵੀ ਹੱਲ ਕਰਾਂਗੇ।
ਠੀਕ ਹੈ, ਤਾਂ ਵੀ ਹੱਲ ਹੋ ਜੂ ਜੇ ਨਾ ਮਿਲਿਆ।
ਹਾਂ,
ਤੇ ਸ਼ੌਪ ਦੀ ਲੋਕੇਸ਼ਨ ਕਿੱਥੇ ਜਾਈ ਆਪਣੀ?
ਸਾਡੀ ਜੀ ਸਦਰ ਬਾਜ਼ਾਰ ਰੇਲਵੇ ਰੋਡ ਵੱਜਦੀ ਹੈ, ਨੇੜੇ ਸਟੇਸ਼ਨ ਹੈ ਜੀ ਇਹਦੇ, ਤੇ ਖੁੱਡੀ ਵਾਲਿਆਂ ਦੀ ਦੁਕਾਨ ਪੁੱਛੋ ਤਪਾ ਮੰਡੀ।
ਹਾਂਜੀ ਹਾਂਜੀ, ਠੀਕ ਹੈ। ਖੁੱਡੀ ਵਾਲਿਆਂ ਦੀ ਦੁਕਾਨ ਪੁੱਛ ਲਿਓ,
ਸਾਡੀ ਪੁਰਾਣੀ ਜਿਹੜੀ ਦੁਕਾਨ ਆ ਖੁੱਡੀ ਵਾਲਿਆਂ ਦੀ ਦੁਕਾਨ ਨਾਲ ਮਸ਼ਹੂਰ ਆ।
ਨਾਂ ਨਾਲ ਮਸ਼ਹੂਰ ਆ ਤੇ ਹੁਣ ਨਾਂ ਹੈਗਾ Shiv Shakti erection company.
ਹਾਂ, Shiv Shakti erection company, ਸਦਰ ਬਾਜ਼ਾਰ, ਰੇਲਵੇ ਰੋਡ, ਖੁੱਡੀ ਵਾਲਿਆਂ ਦੀ ਦੁਕਾਨ, ਤਪਾ ਮੰਡੀ, ਹਮੇਸ਼ਾ ਯਾਦ ਰੱਖੋ।
ਠੀਕ ਹੈ, ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ ਕਿੰਨਾ ਜੀ?
ਅਠਾਨਵੇਂ ਪੰਜ ਸੌ ਚੁਰੰਜਾ ਸਤਾਈ ਚਾਰ ਸੌ ਇੱਕ, ਨੌਂ ਅੱਠ ਪੰਜ ਪੰਜ ਚਾਰ ਦੋ ਸੱਤ ਚਾਰ ਜ਼ੀਰੋ ਇੱਕ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਸਰ,
ਨੰਬਰ ਆਪਾਂ ਲਾਤਾ ਮਿੱਤਰੋ ਸਕਰੀਨ ਦੇ ਉੱਤੇ, ਲਾਹਾ ਤੁਸੀਂ ਲੈਣਾ, ਦੱਬ ਕੇ ਕਰੋ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਸਮਾਂ ਦੇਣ ਲਈ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਵੀ ਜੀ, ਬਹੁਤ ਬਹੁਤ ਧੰਨਵਾਦ।